ਜੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਡੀ ਆਪਣੀ ਭੈਣ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਬੇਟੀਆਂ ਦੇ ਵੀ ਆਉਂਦੇ ਨੇ, ਭੈਣਾਂ ਦੇ ਵੀ ਆਉਂਦੇ ਨੇ, ਵੀਰਾਂ ਦੇ ਵੀ ਆਉਂਦੇ ਨੇ ਕਿ ਸਾਡੇ ਬੱਚੇ ਦਾ ਰਿਸ਼ਤਾ ਨਹੀਂ ਹੋ ਰਿਹਾ। ਅੱਜ ਮੈਂ ਜੋ ਤੁਹਾਨੂੰ ਦੱਸਣ ਜਾ ਰਹੀ ਹਾਂ ਉਹ ਨਾ ਬਹੁਤ ਹੀ ਕਾਰਗਰ ਉਪਾਅ ਹੈਗਾ। ਸਾਉਣ ਦੇ ਮਹੀਨੇ ਅਗਰ ਤੁਸੀਂ ਇਸ ਚੀਜ਼ ਨੂੰ ਕਰੋਗੇ, ਕਿਉਂਕਿ ਕਹਿੰਦੇ ਨੇ ਇੱਕ ਸਾਵਣ ਦਾ ਮਹੀਨਾ, ਤੁਸੀਂ ਜਿਹੜੇ ਆਪਣੇ 12 ਮਾਹ ਦੇ ਪਾਠ ਨੇ ਨਾ, ਤੁਸੀਂ ਉਹਦੇ ਵਿੱਚ ਸਾਵਣ ਦੇ ਮਹੀਨੇ ਦਾ ਨਾ ਪਾਠ ਨੂੰ ਅਰਥ ਕਰਕੇ ਪੜ੍ਹ ਕੇ ਦੇਖਿਓ, ਕਿਉਂਕਿ ਪ੍ਰਭ ਮਿਲਣੇ ਦਾ ਚਾਅ ਹੈ। ਕਹਿੰਦੇ ਜਿਹੜਾ ਸਾਵਣ ਦੇ ਮਹੀਨੇ ਆਪਾਂ ਕੋਈ ਵੀ ਚੀਜ਼ ਅਰਦਾਸ ਕਰਦੇ, ਕਿਉਂਕਿ ਬਨਸਪਤੀ ਫੁੱਟਦੀ ਹੈ ਨਾ, ਹਰ ਇੱਕ ਚੀਜ਼ ਦੇ ਵਿੱਚ ਖੁਸ਼ੀ ਖੇੜਾ ਛਾਇਆ ਹੋਇਆ ਹੁੰਦਾ ਹੈਗਾ। ਤਾਂ ਤੁਸੀਂ ਨੇ ਇਸ ਮਹੀਨੇ ਵਿੱਚ ਜਿਹੜੇ ਵੀ ਭੈਣ ਭਰਾਵਾਂ ਨੂੰ ਲੱਗਦਾ ਕਿ ਸਾਡੇ ਬੱਚਿਆਂ ਦੇ ਸੰਜੋਗ ਕਿਸੇ ਨੇ ਬੰਨ੍ਹ ਦਿੱਤੇ ਜਾਂ ਸਾਡੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ, ਸਾਡੇ ਬੱਚਿਆਂ ਦੀ ਕਿਸਮਤ ਪਤਾ ਨਹੀਂ ਕਿਉਂ ਇੰਨੀ ਜ਼ਿਆਦਾ ਹਨਾ, ਆਪਾਂ ਕਹਿ ਦਿੰਦੇ ਆ ਵੀ ਬਹੁਤ ਮਿਹਨਤ ਕਰਦਾ ਬੱਚਾ, ਵੀ ਬਹੁਤ ਉਹ ਕਰਦਾ, ਪਰ ਬੱਚੇ ਦੀ ਕਿਸਮਤ ਨੂੰ ਪਤਾ ਨਹੀਂ ਕਿਹਨੇ ਨਜ਼ਰ ਜਿਹੀ ਲਾਤੀ ਹੈਗੀ, ਜਾਂ ਮੇਰੇ ਬੱਚੇ ਦਾ ਰਿਸ਼ਤਾ ਨਹੀਂ ਹੋ ਰਿਹਾ ਹੈਗਾ। ਅੱਜ ਮੈਂ ਸਿਰਫ ਲੜਕਿਆਂ ਦੀਆਂ ਮਾਵਾਂ ਨੇ ਜਿਹੜੀਆਂ ਲੜਕਿਆਂ ਦਾ ਉਪਾਅ ਜਿਹੜਾ ਲੜਕਿਆਂ ਦੇ ਰਿਸ਼ਤੇ ਬਾਰੇ ਦੱਸੂੰਗੀ, ਲੜਕੀਆਂ ਵਾਲਾ ਮੈਂ ਕੱਲ੍ਹ ਨੂੰ ਦੱਸੂੰਗੀ, ਕਿਉਂਕਿ ਫਿਰ ਜਦੋਂ ਮੈਂ ਵਿੱਚ ਦੱਸ ਦਿੰਦੀ ਹਾਂ ਨਾ, ਦੋਨਾਂ ਦਾ ਇਕੱਠਾ ਦੱਸ ਦੂੰਗੀ ਤਾਂ ਤੁਸੀਂ ਨਾ ਸੱਸੋ ਪੰਜ ਜਿਹੇ 'ਚ ਪੈ ਜਾਓਗੇ। ਅੱਧੇ ਮੈਨੂੰ ਪੁੱਛੀ ਜਾਣਗੇ ਦੀਦੀ ਕੀ ਕਰਨਾ ਹੈ, ਦੂਜੇ ਮੈਨੂੰ ਪੁੱਛੀ ਜਾਣਗੇ ਲੜਕੇ ਵਾਲੇ ਦੀਦੀ ਕੀ ਕਰਨਾ ਹੈ। ਵੀ ਫਿਰ ਨਾ ਇੱਕ ਤਾਂ ਆਪਾਂ ਵੀਡੀਓ ਵਿੱਚੋਂ ਕੱਟ ਕੱਟ ਕੇ ਦੇਖਦੇ ਹਾਂ, ਸਿਰਫ 10 ਮਿੰਟ 15 ਮਿੰਟ ਆਪਾਂ ਕੋਈ ਚੰਗੀ ਚੀਜ਼ ਵਾਸਤੇ ਕੱਢ ਲਾਂਗੇ ਨਾ, ਉਹਦੇ ਨਾਲ ਤੁਹਾਡਾ ਨੁਕਸਾਨ ਨਹੀਂ ਹੋਣ ਲੱਗਿਆ, ਉਹਦੇ ਨਾਲ ਤੁਹਾਡਾ ਫਾਇਦਾ ਹੀ ਹੋਵੇਗਾ ਹਨਾ। ਕਿਉਂਕਿ ਮੈਂ ਵੀ ਥੋੜ੍ਹੀ ਜਿਹੀ ਬਿਜ਼ੀ ਚੱਲ ਰਹੀ ਹਾਂ ਹਜੇ, ਮੈਨੂੰ ਲੱਗਦਾ ਮੈਂ 15-15 ਦਿਨ ਤੋਂ ਵੀ ਭੈਣ ਭਰਾਵਾਂ ਦੇ ਵਿੱਚ ਕਮੈਂਟ ਪਏ ਨੇ, ਮੈਂ ਉਹਨਾਂ ਦੇ ਜਵਾਬ ਨਹੀਂ ਦੇ ਪਾਈ ਹੈਗੀ, ਤਾਂ ਮੈਂ ਮਾਫੀ ਚਾਹੁੰਦੀ ਹਾਂ। ਮੈਂ ਜ਼ਰੂਰ ਜੋ ਵੀ ਭੈਣ ਭਰਾ ਦਾ ਨਾ ਹੋਊਗਾ ਮੈਂ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗੀ। ਤੇ ਅੱਜ ਜਿਹੜਾ ਮੈਂ ਉਪਾਅ ਤੁਹਾਨੂੰ ਦੱਸਣ ਲੱਗੀ ਹਾਂ, ਇਹ ਜਿਹੜਾ ਵੀ ਸਰਧਾ ਵਿਸ਼ਵਾਸ ਦੇ ਨਾਲ ਕਰੇਗਾ ਉਹ ਸਾਉਣ ਦੇ ਮਹੀਨੇ ਮਹੀਨੇ ਤੁਹਾਡੇ ਬੱਚੇ ਦਾ ਰਿਸ਼ਤਾ ਪੱਕਾ ਹੋ ਜਾਵੇਗਾ। ਤੇ ਸਭ ਤੋਂ ਪਹਿਲਾਂ ਤੁਸੀਂ ਨੇ ਕਰਨਾ ਕੀ ਹੈਗਾ, ਕੋਈ ਵੀ ਕਾਰਜ ਕਰਨ ਤੋਂ ਪਹਿਲਾਂ ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਦੀਦੀ ਸਾਡੇ ਬਹੁਤ ਰਿਸ਼ਤੇ ਆਉਂਦੇ ਆ ਹਨਾ, ਵੀ ਪਰ ਪਤਾ ਨਹੀਂ ਕੀ ਗੱਲ ਵੀ ਵਿੱਚ ਹੀ ਚੁੱਪ ਜੇ ਕਰ ਜਾਂਦੇ ਆ ਹਨਾ, ਕੋਈ ਗੱਲ ਨਹੀਂ ਕੋਈ ਬਾਤ ਨਹੀਂ ਹੁੰਦੀ ਹੈਗੀ। ਕਈ ਵਾਰੀ ਹੋ ਕੇ ਵੀ ਰਿਸ਼ਤਾ ਬਸ ਐ ਹੋ ਜਾਂਦਾ ਵੀ ਲੜਕੀ ਵਾਲੇ ਜਵਾਬ ਦੇ ਦਿੰਦੇ ਆ ਹਨਾ। ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਕਰਨਾ ਕੀ ਹੈਗਾ, ਜਦੋਂ ਵੀ ਤੁਸੀਂ ਕੋਈ ਵੀ ਆਪਣੇ ਬੱਚੇ ਲਈ ਅਰਦਾਸ ਕਰਨੀ, ਜਿਵੇਂ ਕਿ ਵਿਆਹ ਨਹੀਂ ਹੋ ਰਿਹਾ ਬੱਚੇ ਦਾ, ਤੁਸੀਂ ਨੇ ਅਰਦਾਸ ਕਰਨੀ ਹੈ ਨਾ, ਸਭ ਤੋਂ ਪਹਿਲਾਂ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾਉਣਾ, ਉਸ ਤੋਂ ਪਹਿਲਾਂ ਕੇਸੀ ਇਸ਼ਨਾਨ ਕਰ ਲੈਣਾ। ਧਿਆਨ ਨਾਲ ਸੁਣਨੀ ਹੈ ਗੱਲ, ਕੇਸੀ ਇਸ਼ਨਾਨ ਕਰਕੇ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾਉਣਾ, ਫਿਰ ਜਪਜੀ ਸਾਹਿਬ ਤੇ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰਨਾ ਹੈ। ਤੁਹਾਡੇ ਘਰ ਸ੍ਰੀ ਸਾਹਿਬ ਹੈਗੇ ਤਾਂ ਤੁਸੀਂ ਭੋਗ ਲਵਾ ਕੇ ਅਰਦਾਸ ਕਰਨੀ ਹੈ, ਨਹੀਂ ਹੈਗੀ ਤਾਂ ਤੁਸੀਂ ਗੁਰੂ ਘਰ ਚਲੇ ਜਾਓ, ਉੱਥੇ ਆਨੰਦ ਸਾਹਿਬ ਤੇ ਜਪਜੀ ਸਾਹਿਬ ਜੀ ਦਾ ਸੰਪੂਰਨ ਪਾਠ ਕਰਕੇ ਤੁਸੀਂ ਉੱਥੇ ਭੋਗ ਲਵਾਉਣਾ ਤੇ ਅਰਦਾਸ ਕਰਨੀ। ਅਰਦਾਸ ਕੀ ਕਰਨੀ ਹੈ ਕਿ ਵਾਹਿਗੁਰੂ ਜੀ ਮੇਰੇ ਬੱਚੇ ਦੇ ਕਿਸੇ ਵੀ ਕਾਰਨ ਕਰਕੇ ਸੰਜੋਗਾਂ ਦੇ ਵਿੱਚ ਵਿਆਹ ਨਹੀਂ ਲਿਖਿਆ ਹੋਇਆ ਜਾਂ ਕਿਸੇ ਨੇ ਸੰਜੋਗ ਬੰਨੇ ਨੇ ਜਾਂ ਬੱਚੇ ਦੀ ਕਿਸਮਤ ਦੇ ਵਿੱਚ ਕੁਝ ਵੀ ਹੈ ਨਾ, ਕੋਈ ਵੀ ਕਹਿੰਦੇ ਨੇ ਰਾਹੂ ਕੇਤੂ ਜੋ ਵੀ ਅੱਜ ਕੱਲ੍ਹ ਕਹਿੰਦੇ ਨੇ ਨਾ, ਵੀ ਕੁਝ ਵੀ ਕੋਈ ਗ੍ਰਹਿਾਂ ਦਾ ਚੱਕਰ ਹੈਗਾ, ਪਿਤਾ ਜੀ ਤੁਹਾਡੇ ਤੋਂ ਵੱਡਾ ਕੋਈ ਨਹੀਂ ਹੈਗਾ। ਉਹ ਹਿੰਦੂ ਧਰਮ ਵਾਲੇ ਕਿੰਨਾ ਇਹ ਚੀਜ਼ਾਂ ਤੇ ਵਿਸ਼ਵਾਸ ਕਰਦੇ ਨੇ, ਪਰ ਆਪਾਂ ਆਪਣੇ ਗੁਰੂ ਜੀ ਤੇ ਵਿਸ਼ਵਾਸ ਕਰਨ ਲਈ ਤਿਆਰ ਨਹੀਂ ਹੈਗੇ ਹਨਾ।
ਤਾਂ ਤੁਸੀਂ ਅਗਰ ਛੋਟਾ ਜਿਹਾ ਵੀ ਉਪਰਾਲਾ ਕਰੋਗੇ ਨਾ ਵਾਹਿਗੁਰੂ ਜੀ ਤੇ ਵਿਸ਼ਵਾਸ ਕਰਨ ਦਾ, ਤਾਂ ਦੇਖਿਓ ਤੁਹਾਡੇ ਵਾਹਿਗੁਰੂ ਜੀ ਕਿਵੇਂ ਕਾਰਜ ਸਵਾਰਦੇ ਨੇ। ਬਸ ਇੱਕ ਵਾਰੀ ਐਂ ਕਹਿ ਦਿਓ, ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਪਿਤਾ ਜੀ, ਮੈਂ ਸਾਰੇ ਥਾਵੇਂ ਭਟਕ ਕੇ ਦੇਖ ਲਿਆ, ਹਰ ਇੱਕ ਜਗ੍ਹਾ ਤੇ ਜਾ ਕੇ ਦੇਖ ਲਿਆ, ਬਸ ਮੇਰੀ ਝੋਲੀ ਦੇ ਵਿੱਚ ਮੇਰੇ ਬੱਚਿਆਂ ਦਾ ਭਵਿੱਖ, ਮੇਰੇ ਬੱਚਿਆਂ ਦਾ ਇੱਕ ਇਹ ਅਰਦਾਸ ਜ਼ਰੂਰ ਕਰਨੀ ਕਿ ਸਾਡੇ ਘਰ ਦੇ ਵਿੱਚ ਜਿਹੜੀ ਵੀ ਲੜਕੀ ਆਵੇ ਵਾਹਿਗੁਰੂ ਜੀ, ਉਹ ਸਾਡੇ ਘਰ ਨੂੰ ਜੋੜਨ ਵਾਲੀ ਆਵੇ। ਕੱਲਾ ਕਹਿੰਦੇ ਵਿਆਹ ਨਾ ਮੰਗੋ, ਇਹ ਜੋੜੋ ਕਿ ਜੋ ਵੀ ਲੜਕੀ ਆਵੇ ਗੁਰਸਿੱਖ ਪਰਿਵਾਰ ਚੋਂ ਆਵੇ, ਜੋ ਵੀ ਤੁਸੀਂ ਧਰਮ ਨੂੰ ਮੰਨਦੇ ਹੋਗੇ ਤੁਸੀਂ ਉਹ ਆਪਦਾ ਕਹਿ ਸਕਦੇ ਹੋ ਨਾ, ਵੀ ਇੱਕ ਚੰਗੀ ਭਾਵਨਾ ਵਾਲੀ, ਇੱਕ ਚੰਗੀ ਬਿਰਤੀ ਵਾਲੀ, ਇੱਕ ਚੰਗੀ ਸੋਚ ਵਾਲੀ ਲੜਕੀ ਸਾਡੇ ਘਰ ਆਵੇ, ਤਾਂ ਕਿ ਸਾਡੇ ਘਰ ਨੂੰ ਵੀ ਸਵਰਗ ਬਣਾਵੇ ਤੇ ਆਪਣੀ ਜੀਵਨ ਨੂੰ ਵੀ ਉਹ ਸਵਰਗ ਬਣਾਵੇ। ਕਿਉਂਕਿ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ, ਹਜੇ 5-4 ਸਾਲ ਹੋਰ ਖੜੋ, ਜਿਨ੍ਹਾਂ ਨੂੰ ਸ਼ਾਇਦ ਵਿੱਚ ਵਿੱਚ ਮੇਰੀਆਂ ਗੱਲਾਂ ਚੰਗੀਆਂ ਵੀ ਨਹੀਂ ਲੱਗਦੀਆਂ ਹੈਗੀਆਂ ਹਨਾ। ਕਈ ਤਾਂ ਮੇਰੀ ਪੰਜਾਬੀ 'ਚ ਹੀ ਨੁਕਸ ਕੱਢੀ ਜਾਂਦੇ ਨੇ, ਜਿਵੇਂ ਤੜਕੇ ਮੈਨੂੰ ਅੱਜ ਇੱਕ ਭੈਣ ਨੇ ਮੈਸੇਜ ਕੀਤਾ, ਕਹਿੰਦੀ ਹਜੇ ਤੈਨੂੰ ਸ਼ੁੱਧ ਪੰਜਾਬੀ ਨਹੀਂ ਆਉਂਦੀ। ਵੀ ਭੈਣੇ, ਚਾਹੇ ਮੈਨੂੰ ਸ਼ੁੱਧ ਪੰਜਾਬੀ ਆਉਂਦੀ ਹੈ ਚਾਹੇ ਨਹੀਂ ਆਉਂਦੀ ਹੈ, ਕਿਉਂਕਿ ਹਰ ਇੱਕ ਇਲਾਕੇ ਦੀ ਪੰਜਾਬੀ ਬੋਲੀ ਜਿਵੇਂ ਕਿ ਅਲੱਗ-ਅਲੱਗ ਹੁੰਦੀ ਹੈਗੀ। ਬਾਕੀ ਚਲੋ ਪੜ੍ਹੇ ਲਿਖੇ ਜਦੋਂ ਆਪਾਂ ਹੁੰਦੇ ਹਾਂ, ਵਿੱਚ ਥੋੜ੍ਹੀ ਜਿਹੀ ਇੰਗਲਿਸ਼ ਵੀ ਹੋ ਜਾਂਦੀ ਹੈ, ਵਿੱਚ ਥੋੜ੍ਹੀ ਜਿਹੀ ਹਿੰਦੀ ਵੀ ਕਨਵਰਟ ਹੋ ਜਾਂਦੀ ਹੈ ਨਾ, ਕਿਉਂਕਿ ਮੇਰੇ ਪੇਕੇ ਸੰਗਰੂਰ ਨੇ ਤੇ ਮੇਰੇ ਸਹੁਰੇ ਪਟਿਆਲੇ ਨੇ, ਵਿੱਚ ਮਿਕਸ ਅਪ ਹੋਇਆ ਹੋਇਆ ਹੈਗਾ ਹਨਾ। ਵੀ ਇਸ ਤਰੀਕੇ ਦੇ ਨਾਲ ਚਲੋ ਜਿਹਨੇ ਕਹਿੰਦੇ ਔਗਣ ਹੀ ਦੇਖਣੇ ਹੁੰਦੇ ਨੇ ਸਿਰਫ ਉਹ ਔਗਣ ਦੇਖਦਾ, ਜਿਹਨੇ ਗੁਣ ਦੇਖਣੇ ਹੁੰਦੇ ਨੇ ਉਹ ਗੁਣ ਦੇਖਦਾ ਹਨਾ। ਕਹਿੰਦੇ ਸੋਹਣੇ ਤਾਂ ਕੌੜ ਤੁੰਮੇ ਦੇਖੇ ਨਾ ਤੁਸੀਂ ਨੇ, ਉਹ ਬਿਲਕੁਲ ਖਰਬੂਜੇ ਵਰਗੇ ਲੱਗਦੇ ਹੁੰਦੇ ਆ, ਪਰ ਜਦੋਂ ਖਾਂਦੇ ਉਹਦੇ ਵਿੱਚ ਕੜੱਤਣ ਹੀ ਹੁੰਦੀ ਹੈ ਹਨਾ। ਵੀ ਇਹ ਚੀਜ਼ ਹੈਗੀ ਵੀ ਤੁਸੀਂ ਨਾ ਸ਼ਕਲ ਸੂਰਤ ਨਾ ਦੇਖਿਆ ਕਰੋ, ਗੁਣ ਦੇਖਿਆ ਕਰੋ, ਕਿਉਂਕਿ ਸ਼ਕਲਾਂ ਦਾ ਕੀ ਹੈ, ਇਹ ਤਾਂ ਥੋੜੇ ਘਣੇ ਟਾਈਮ ਦੇ ਵਿੱਚ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਸੋਹਣੀ ਹੋਵੇ ਜਿਹੜੀ ਨਾਲ ਚੱਲਦੀ ਚੰਗੀ ਲੱਗੇ ਨਾ। ਵੀ ਸੋਹਣੇ ਨੂੰ ਕੀ ਕਰੋਗੇ ਜਿਹੜੀ ਆ ਕੇ ਤੁਹਾਡੇ ਘਰ ਨੂੰ, ਤੁਹਾਡੇ ਮਾਂ-ਬਾਪ ਨੂੰ ਬਾਹਰ ਕੱਢ ਦੇ, ਤੈਨੂੰ ਰੋਟੀ ਨਾ ਦੇਵੇ ਹਨਾ। ਵੀ ਪਲੀਜ਼ ਗੁਣਾਂ ਦੀ ਕਦਰ ਕਰੋ, ਨਾ ਕਿ ਸੁਹੱਪਣ ਦੀ। ਗੁਣਾਂ ਨੇ ਹੀ ਤੁਹਾਨੂੰ ਅੱਗੇ ਲੈ ਕੇ ਜਾਣਾ ਹੈ, ਗੁਣਾਂ ਨੇ ਹੀ ਤੁਹਾਡਾ ਪਰਿਵਾਰ ਸੰਵਾਰਨਾ ਹੈ, ਗੁਣਾਂ ਨੇ ਹੀ ਤੁਹਾਡਾ ਸਾਰਾ ਕਾਰਜ ਨੂੰ ਕਰਨਾ ਹੈ। ਸੁਹੱਪਣ ਕੀ ਹੈ, ਤਾਂ ਬੁਢੇਪਾ ਆਊਗਾ, ਜਵਾਨੀ ਆਪਣੇ ਆਪ ਹੀ ਚਲੀ ਜਾਣੀ ਹੈ, ਇਹ ਕਿੰਨਾ ਕੁ ਚਿਰ ਰਹੂਗੀ? ਕੋਈ ਐਕਸੀਡੈਂਟ ਹੋ ਗਿਆ, ਕੋਈ ਫਿੰਸੀਆਂ ਨਿਕਲ ਆਈਆਂ, ਕੋਈ ਹੋਰ ਹਨਾ ਐਲਰਜੀ ਇਨਫੈਕਸ਼ਨ ਹੋ ਗਈ, ਇਹ ਤਾਂ ਖਰਾਬ ਹੋ ਹੀ ਜਾਣਾ ਇੱਕ ਦਿਨ ਹਨਾ। ਤੇ ਇਸੇ ਕਰਕੇ ਕਹਿੰਦੇ ਸਾਂਝ ਗੁਣਾਂ ਦੀ ਕਰੋ, ਰੂਪ ਦੀ ਨਾ ਕਰੋ ਹਨਾ। ਤੇ ਅੱਜ ਜਿਹੜਾ ਮੈਂ ਤੁਹਾਨੂੰ ਉਪਾਅ ਦੱਸਣ ਲੱਗੀ ਹਾਂ, ਸਭ ਤੋਂ ਪਹਿਲਾਂ ਤੁਸੀਂ ਨੇ ਕਰਨਾ ਕੀ ਹੈ, ਜਿਹੜੀ ਮੈਂ ਤੁਹਾਨੂੰ ਦੱਸੀ ਵੀ ਅਰਦਾਸ ਜਿਵੇਂ ਦੱਸੀ ਮੈਂ ਤੁਹਾਨੂੰ ਇਹ ਕਰਨੀ ਹੈ। ਤੇ ਇੱਕ ਨਾ ਜੇ ਮਾਵਾਂ ਕਰ ਸਕਦੀਆਂ ਨੇ ਤਾਂ ਮਾਵਾਂ ਨਹੀਂ, ਬੱਚਾ ਖੁਦ ਕਰੇ। ਇੱਕ ਤਾਂ ਨਿਸ਼ਾਨ ਸਾਹਿਬ ਜੀ ਦੀ ਇਸ਼ਨਾਨ ਕਰਵਾਉਣਾ ਹੈਗਾ ਤੁਸੀਂ ਨੇ ਘੱਟੋ ਘੱਟ 41 ਦਿਨ, ਇਹ ਲਗਾਤਾਰ ਤੁਸੀਂ ਨੇ ਕਰਨਾ ਹੀ ਕਰਨਾ ਹੈਗਾ ਹਨਾ। ਪਾਠ ਇੱਕ ਦਿਨ ਹੀ ਕਰਨਾ, ਜਿਹੜਾ ਮੈਂ ਤੁਹਾਨੂੰ ਦੱਸਿਆ ਅਰਦਾਸ ਮਤਲਬ ਕਿ ਉਹ ਕਰਕੇ, ਪਾਠ ਤਾਂ ਰੋਜ਼ ਕਰਨਾ ਹੈ, ਮਤਲਬ ਕਿ ਦੇਗ ਇੱਕ ਦਿਨ ਸਜਾਉਣੀ ਹੈ ਹਨਾ। ਤਾਂ ਤੁਸੀਂ ਨੇ ਕਰਨਾ ਕੀ ਹੈਗਾ, ਨਿਸ਼ਾਨ ਸਾਹਿਬ ਥੋੜਾ ਕੱਚੀ ਲੱਸੀ ਬਣਾ ਕੇ ਘਰੋਂ ਲੈ ਜਾਓ ਤੇ ਨਿਸ਼ਾਨ ਸਾਹਿਬ ਜੀ ਨੂੰ ਚੰਗੇ ਤਰੀਕੇ ਨਾਲ ਧੋ ਕੇ ਨਮਾ ਕੇ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ, ਤੇ ਸੇਵਾ ਕਰਨੀ ਹੈ, ਉੱਥੇ ਧੋਣਾ ਫਿਰ ਬਾਅਦ ਚ ਪਾਣੀ ਨਾਲ, ਕਿਉਂਕਿ ਨਿਸ਼ਾਨ ਸਾਹਿਬ ਇੱਕ ਜਿੱਤ ਦਾ ਪ੍ਰਤੀਕ ਹੈਗਾ ਹਨਾ। ਤੇ ਉਸ ਤੋਂ ਬਾਅਦ ਤੁਸੀਂ 5-10 ਮਿੰਟ ਇੱਕ ਇਹ ਨਹੀਂ ਹੰਕਾਰ ਨਹੀਂ ਕਰਨਾ, ਤੇ ਇਹ ਵੀ ਨਹੀਂ ਕਰਨਾ ਵੀ ਲੋਕ ਮੈਨੂੰ ਕੀ ਕਹਿਣਗੇ, ਹਨਾ, ਵੀ ਮੈਂ ਉਹ ਕਰਾਂ। ਤੇ ਜਾਂ ਉਦੋਂ ਗੁਰੂ ਘਰ ਜਾਓਗੇ, ਜਾਂਦੇ ਹੋਏ ਵੀ ਵਾਹਿਗੁਰੂ ਦਾ ਸਿਮਰਨ, ਆਉਂਦੇ ਹੋਏ ਵੀ ਵਾਹਿਗੁਰੂ ਦਾ ਸਿਮਰਨ, ਹਨਾ। ਕਿਸੇ ਦੇ ਨਾਲ ਕੋਈ ਨਿੰਦਿਆ, ਚੁਗਲੀ, ਈਰਖਾ ਕੁਛ ਨਹੀਂ ਕਰਨੀ, ਕਿਸੇ ਨੂੰ ਦੱਸਣਾ ਨਹੀਂ ਹੈਗਾ ਵੀ ਮੈਂ ਕਿਸ ਚੀਜ਼ ਲਈ ਇਹ ਕਰ ਰਿਹਾ। ਤੇ ਉਸ ਤੋਂ ਬਾਅਦ ਤੁਸੀਂ 5-10 ਮਿੰਟ ਅਗਰ ਹੋ ਸਕੇ ਤੁਹਾਡੇ ਤੋਂ ਜੁੱਤੀਆਂ ਦੀ ਸੇਵਾ ਕਰ ਲਓ ਜਾਂ ਅੰਦਰ ਗੁਰੂ ਘਰ ਦੇ ਵਿੱਚ, ਹਨਾ, ਝਾੜੂ ਝੂੜੂ ਮਾਰ ਲਓ, ਵੀ ਇਸ ਤਰੀਕੇ ਨਾਲ 5-10 ਮਿੰਟ ਜਿੰਨਾ ਵੀ ਤੁਹਾਡੇ ਤੋਂ ਹੋ ਸਕਦਾ ਹੈਗਾ, ਸਵੇਰੇ ਕਰ ਲਓ ਚਾਹੇ ਸ਼ਾਮ ਨੂੰ ਕਰ ਲਓ, ਕਿਸੇ ਵੀ ਟਾਈਮ ਕਰ ਲਓ। ਕਿਉਂਕਿ ਕਈ ਭੈਣ ਭਰਾ ਕਹਿਣਗੇ ਵੀ ਦੀਦੀ ਸਵੇਰੇ ਟਾਈਮ ਨਹੀਂ, ਸ਼ਾਮ ਨੂੰ, ਹਨਾ, ਕੁਝ ਵੀ ਤੁਸੀਂ ਕਿਸੇ ਵੀ ਟਾਈਮ ਕਰ ਲਿਓ, ਕਿਉਂਕਿ ਗੁਰੂ ਦੇ ਦਰਵਾਜ਼ੇ ਹਰ ਟਾਈਮ ਖੁੱਲੇ ਨੇ। ਇਹ ਵਹਿਮ ਭਰਮਾਂ ਪਾ ਕੇ ਹੀ ਆਪਾਂ, ਹਨਾ, ਆਪਣੀ ਸਿੱਖੀ ਧਰਮ ਤੋਂ ਦੂਰ ਹੋਈ ਜਾਂਦੇ ਆ। ਵਾਹਿਗੁਰੂ ਜੀ ਕਹਿੰਦੇ ਨੇ ਤੁਰਦੇ ਫਿਰਦੇ ਦਿਨ ਰਾਤ ਸਵਾਸ ਸਵਾਸ ਸਿਮਰੋ। ਜਦੋਂ ਤੁਸੀਂ ਗੱਡੀ 'ਚ ਜਾਂਦੇ ਹੋ ਉਦੋਂ ਮੋਬਾਈਲ ਤੋਂ ਪਾਠ ਕਰ ਲਓ, ਇਹ ਕੋਈ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਕਈਆਂ ਨੇ ਮੋਬਾਈਲ ਤੋਂ ਨਹੀਂ ਪਾਠ ਕਰਨਾ, ਗੁਟਕਾ। ਹੁਣ ਗੱਡੀ ਦੇ ਵਿੱਚ ਭਾਈ ਗੁਟਕਾ ਸਾਹਿਬ ਕਿਵੇਂ ਲੈ ਕੇ ਜਾਵਾਂਗੇ? ਉਹ 1.5-2 ਘੰਟੇ ਆਪਾਂ ਜਿਵੇਂ ਸਫ਼ਰ ਤੇ ਜਾ ਰਹੇ ਹਾਂ, ਉਹ ਵਿਅਰਥ ਹੀ ਜਾ ਰਹੇ ਹਾਂ, ਕੋਈ ਗਾਣੇ ਸੁਣਾਂਗੇ ਗੰਦੇ, ਦਿਮਾਗ ਖਰਾਬ ਹੋਊਗਾ, ਤਾਂ ਉਹਦੇ ਬਿਹਤਰ ਹੈ ਕਿ ਤੁਸੀਂ ਆਪਦਾ ਗੁਰਬਾਣੀ ਲਾ ਲਓ, ਹਨਾ, ਜਾਂ ਗੁਰਬਾਣੀ ਤੁਹਾਨੂੰ ਆਉਂਦੀ ਹੈ ਪਾਠ ਸਿਮਰਨ ਕਰ ਲਓ। ਤੇ ਦੂਸਰੀ ਗੱਲ ਆ ਗਈ, ਤੁਸੀਂ ਨੇ ਕਰਨਾ ਕੀ ਹੈ ਕਿ ਹਰ ਰੋਜ਼ ਦੇਖੋ, ਅਗਰ ਤੁਸੀਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਸਕਦੇ ਹੋ ਤਾਂ ਵਧੀਆ, ਅਗਰ ਨਹੀਂ ਕਰ ਸਕਦੇ ਤਾਂ ਤੁਸੀਂ ਇੱਕ ਅਸ਼ਟਪਦੀ ਹਰ ਰੋਜ਼ ਕਰੋ। 24 ਅਸ਼ਟਪਦੀਆਂ ਨੇ, ਤੁਸੀਂ ਇੱਕ ਅਸ਼ਟਪਦੀ ਰੋਜ਼ ਕਰੋ, ਇਸ ਤਰੀਕੇ ਦੇ ਨਾਲ ਪਾਠ ਕਰਦੇ ਰਹੋ। ਮਤਲਬ ਕਿ 24 ਦਿਨਾਂ ਦੇ ਵਿੱਚ ਕਰ ਲਓਗੇ ਤੁਸੀਂ, ਅਗਰ ਇੱਕ ਇੱਕ ਅਸ਼ਟਪਦੀ ਕਰੋਗੇ ਤਾਂ 24 ਦਿਨ ਫੇਰ ਤੁਸੀਂ ਇਸ ਤਰੀਕੇ ਨਾਲ ਹੀ ਕਰੋ। ਸ਼ੁਰੂ ਰੱਖਣਾ ਜਿੰਨਾ ਚਿਰ ਬੱਚੇ ਦਾ, ਮੇਰੇ ਭਰੋਸੇ ਵਾਂਗੂ ਤੁਸੀਂ ਵੀ ਭਰੋਸਾ ਜਿੱਦਣ ਲਿਆ ਲੈਣਾ, ਵਾਹਿਗੁਰੂ ਜੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿਸ ਤਰੀਕੇ ਨਾਲ ਤੁਹਾਡੇ ਕਾਰਜ ਸਵਾਰਦੇ ਨੇ। ਤੇ ਇੱਕ ਛੋਟਾ ਜਿਹਾ ਆਪਾਂ ਇਹਦੇ ਨਾਲ ਉਪਾਅ ਵੀ ਕਰਾਂਗੇ, ਹਨਾ, ਕਿਉਂਕਿ ਤੁਹਾਨੂੰ ਪਤਾ ਵੀ ਸਾਵਣ ਦਾ ਮਹੀਨਾ ਚੱਲ ਰਿਹਾ, ਸਾਵਣ ਦੇ ਮਹੀਨੇ ਲਾ ਲਓ ਵੀ ਭੋਜਨ ਦੀ ਬਹੁਤ ਕਮੀ ਹੋ ਜਾਂਦੀ ਹੈ, ਕਿਉਂਕਿ ਮੀਂਹ ਵਗੈਰਾ ਪੈਂਦਾ ਰਹਿੰਦਾ, ਹਨਾ। ਤੇ ਬਾਕੀ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਕਿ ਜਾਨਵਰਾਂ ਨੂੰ, ਜਿਵੇਂ ਕਿ ਬਹੁਤ ਭੈਣ ਭਰਾ ਮੈਨੂੰ ਕਹਿੰਦੇ ਨੇ ਦੀਦੀ ਸਾਡਾ ਘਰ ਨਹੀਂ ਪੈ ਰਿਹਾ, ਇਹ ਤੇ ਵੀ ਮੈਂ ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਵੀਡੀਓ ਪਾਉਂਗੀ। ਤੇ ਤੁਸੀਂ ਨੇ ਕਰਨਾ ਕੀ ਹੈ, ਜਿਹੜੀ ਕਿ ਇੱਕ ਪੀਲੀ ਸਰੋਂ ਹੁੰਦੀ ਹੈ, ਪੀਲੀ ਸਰੋਂ ਲੈ ਲੈਣੀ ਹੈ, ਤੇ ਦੂਸਰਾ ਨਾਲ ਤੁਸੀਂ ਆਟਾ ਲੈ ਲੈਣਾ, ਨਾਲ ਚੀਨੀ ਜਾਂ ਸ਼ੱਕਰ ਲੈ ਲੈਣੀ ਹੈ। ਇਹਨਾਂ ਤਿੰਨੇ ਚੀਜ਼ਾਂ ਨੂੰ ਤੁਸੀਂ ਨੇ ਰਲਾ ਲੈਣਾ ਹੈਗਾ। ਰਲਾ ਕੇ ਤੁਸੀਂ ਸਵੇਰੇ ਜਾਂ ਸ਼ਾਮ ਨੂੰ, ਹੋ ਸਕੇ ਤਾਂ ਦੋਹੇ ਟਾਈਮ ਥੋੜਾ ਥੋੜਾ ਨਾ, ਦੋ ਦੋ ਇੱਕ ਇੱਕ ਦੋ ਦੋ ਚਮਚ, ਕਿਤੇ ਵੀ ਤੁਹਾਨੂੰ ਕੀੜੀਆਂ ਵਗੈਰਾ, ਕੀੜਿਆਂ ਦਾ ਭੌਣ ਕਿਤੇ ਵੀ ਤੁਹਾਨੂੰ ਦੀਂਦਾ ਤਾਂ ਤੁਸੀਂ ਉੱਥੇ ਪਾ ਕੇ ਆਉਣਾ ਹੈਗਾ, ਹਨਾ। ਵਿਸ਼ਵਾਸ ਰੱਖਣਾ ਮਾਵਾਂ ਨੇ ਕਿ ਮੇਰੇ ਬੱਚੇ ਦਾ ਰਿਸ਼ਤਾ ਹੋਵੇਗਾ ਹੀ ਹੋਵੇਗਾ, ਤੇ ਗੁਰਸਿੱਖ ਪਰਿਵਾਰ ਦੇ ਨਾਲ ਇੱਕ ਚੰਗੀ ਸਿੱਖਿਆ, ਵਾਹਿਗੁਰੂ ਜੀ ਮੇਰੇ ਬੱਚੇ ਦੇ ਕਿਸਮਤ ਜੋ ਵੀ ਭਾਗ ਸੁੱਤੇ ਹੋਏ ਨੇ ਨਾ, ਉਹਨਾਂ ਨੂੰ ਜਗਾ ਦਿਓ, ਕਿਰਪਾ ਕਰੋ। ਜਦੋਂ ਤੁਸੀਂ ਤੁਹਾਡਾ ਬੱਚਾ ਤੁਹਾਡੇ ਕੋਲ 5-10 ਮਿੰਟ ਬੈਠੇ, ਉਹਦੇ ਸਿਰ ਤੇ ਹੱਥ ਰੱਖ ਕੇ ਤੁਸੀਂ ਇਹ ਜ਼ਰੂਰ ਕਹੋ ਕਿ ਮੇਰੇ ਬੱਚੇ ਦਾ, ਜਿਵੇਂ ਆਪਾਂ ਕਹਿੰਦੇ ਕਿ ਮੋਟੀ, ਹੁਣ ਮੈਂ ਤੁਹਾਨੂੰ ਜਿਵੇਂ ਆਪਾਂ ਇੱਕ ਆਦੇਸ਼ ਦਿੰਦੇ ਹੁੰਦੇ ਵੀ ਆਪਾਂ ਕਹਿੰਦੇ ਹੁੰਦੇ ਵੀ ਇਹ ਕੰਮ ਤਾਂ ਆਪਣਾ ਹੋ ਗਿਆ ਬਸ, ਆਪਾਂ ਆਮ ਨਾ ਸਾਡੇ ਵਾਲੇ ਏਰੀਆ ਥੋੜਾ ਹੁੰਦਾ ਵੀ ਲੈ ਕੋਈ ਗੱਲ ਹੈ, ਇਹ ਤਾਂ ਹੁਣ ਹੋ ਜਾਊਗਾ। ਇਸ ਤਰੀਕੇ ਨਾਲ ਨਾ ਤੁਸੀਂ ਪੋਜ਼ਿਟਿਵ ਸੋਚੋ, ਤਾਂ ਤੁਸੀਂ ਬੱਚੇ ਨੂੰ ਕਹੋ ਸਿਰ ਤੇ ਹੱਥ ਰੱਖ ਕੇ ਵੀ ਮੇਰੇ ਬੇਟੇ ਦਾ ਆ ਹੁਣ ਜਿਹੜਾ ਸਾਵਣ ਚੱਲ ਰਿਹਾ, ਇਹਦੇ ਵਿੱਚ ਰਿਸ਼ਤਾ ਪੱਕਾ ਹੋ ਜਾਵੇਗਾ, ਵਿਆਹ ਹੋ ਜਾਵੇਗਾ, ਮੇਰੇ ਘਰ ਇੱਕ ਚੰਗੀ ਨੂੰਹ ਆਵੇਗੀ, ਇੱਕ ਗੁਰਸਿੱਖ ਪਰਿਵਾਰ ਨਾਲ ਇੱਕ ਚੰਗੇ ਗੁਣਾਂ ਵਾਲੀ ਲੜਕੀ ਸਾਡੇ ਘਰ ਆਵੇ।
ਹਨਾ। ਤੇ ਇੱਕ ਗੱਲ ਮੇਨ ਇੱਕ ਹੋਰ ਕਰਨੀ, ਇੱਕ ਤੇਜ ਪੱਤਾ ਹੁੰਦਾ। ਦੇਖੋ, ਇਹ ਬਹੁਤ ਜਿਹੜੇ ਭੈਣ ਭਰਾਵਾਂ ਨੇ ਇਹ ਚੀਜ਼ ਕੀਤੀ ਹੈ ਨਾ, ਉਹਨਾਂ ਵਾਸਤੇ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈਗੀ। ਇਹ ਮੈਂ ਛੋਟੀ ਛੋਟੀਆਂ ਚੀਜ਼ਾਂ ਤਾਂ ਦੱਸਦੀ ਹਾਂ ਕਿਉਂਕਿ ਇਹ ਮੈਂ ਬਜ਼ੁਰਗਾਂ ਤੋਂ ਜਿਹੜੀਆਂ ਸਿੱਖੀਆਂ ਹੋਈਆਂ ਨੇ। ਉਹਨਾਂ ਨੇ ਕਹਿੰਦੇ ਹੁੰਦੇ ਨੇ ਧੁੱਪ 'ਚ ਵਾਲ ਚਿੱਟੇ ਨਹੀਂ ਕੀਤੇ ਹੁੰਦੇ ਸੀ, ਉਹਨਾਂ ਨੇ ਇਹ ਚੀਜ਼ਾਂ ਨਾ ਸਿੱਖੀਆਂ ਹੋਈਆਂ ਸੀਗੀਆਂ। ਅਗਰ ਮੈਂ ਤੁਹਾਨੂੰ ਸਿੱਧਾ ਕਹੂੰਗੀ ਵੀ ਤੁਸੀਂ ਪਾਠ ਕਰੋ, ਗੁਰਬਾਣੀ ਦੇ ਨਾਲ ਜੁੜੋ, ਹਨਾ, ਅੱਧੇ ਭੈਣ ਭਰਾ ਤਾਂ ਕਹਿਣਗੇ ਲੈ ਪਾਠ ਤਾਂ ਅਸੀਂ ਰੋਜ਼ ਹੀ ਕਰਦੇ ਹਾਂ। ਪਰ ਜਦੋਂ ਆਪਾਂ ਇਦਾਂ ਦੀਆਂ ਚੀਜ਼ਾਂ ਦੇ ਨਾਲ ਕਰਦੇ ਹਾਂ, ਕਿਉਂਕਿ ਬਜ਼ੁਰਗਾਂ ਦੀ ਸਿੱਖਿਆ ਤੇ ਗੁਰੂ ਵਾਹਿਗੁਰੂ ਜੀ ਦਾ ਸਿਮਰਨ ਜਦੋਂ ਆਪਸ ਦੇ ਵਿੱਚ ਤੁਸੀਂ ਕਰੋਗੇ ਨਾ, ਜੋੜੋਗੇ, ਤਾਂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਹੀ ਮਿਲਣਗੀਆਂ। ਕਿਉਂਕਿ ਪਾਤਸ਼ਾਹ ਪਿਤਾ ਜੀ ਨੇ ਕਿਹਾ, ਕਹਿੰਦੇ ਮਾਤਾ ਪਿਤਾ ਗੁਰਦੇਵ ਹੁੰਦੇ ਨੇ ਨਾ, ਸਭ ਤੋਂ ਪਹਿਲੇ ਗੁਰੂ ਮਾਤਾ ਪਿਤਾ ਹੀ ਨੇ, ਉਸ ਤੋਂ ਬਾਅਦ ਆਪਣਾ ਨਾਮ ਰੱਖਿਆ ਵਾਹਿਗੁਰੂ ਜੀ ਨੇ, ਫਿਰ ਹਨਾ ਵੀ ਉਹ ਚੱਲੇਗਾ। ਤਾਂ ਤੁਸੀਂ ਇਹ ਚੀਜ਼ ਨੂੰ ਜ਼ਰੂਰ ਕਰਿਆ ਕਰੋ। ਤੇ ਇੱਕ ਗੱਲ ਮੇਨ ਜਿਹੜੀ ਵੀ ਉਹ ਹੁੰਦੀ ਹੈਗੀ, ਤਾਂ ਤੁਸੀਂ ਨੇ ਕਰਨਾ ਕਿ ਤੇਜ ਪੱਤਾ ਹੁੰਦਾ ਜਿਹੜਾ ਕਿ ਆਪਾਂ ਚਾਵਲ ਵਗੈਰਾ ਵਿੱਚ ਪਾਉਣਾ, ਤੁਹਾਨੂੰ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗਾ। ਤੇਜ ਪੱਤਾ ਤੁਸੀਂ ਨੇ ਲੈ ਕੇ ਆਉਣਾ ਹੈਗਾ, ਉਸ ਦੇ ਉੱਪਰ ਥੋੜਾ ਜਿਹਾ ਨਮਕ ਰੱਖ ਲੈਣਾ ਹੈਗਾ। ਨਮਕ ਰੱਖ ਕੇ ਤੁਸੀਂ ਆਪਣੇ ਬਾਥਰੂਮ ਵਗੈਰਾ ਦੇ ਵਿੱਚ ਜਾ ਕੇ ਉੱਥੇ ਉਹਨੂੰ ਜਲਾ ਦੇਣਾ ਹੈਗਾ। ਤੇ ਉੱਥੇ ਬਸ ਇਹੀ ਉਹ ਕਰਨਾ ਕਿ ਮੇਰੇ ਬੱਚੇ ਦਾ ਰਿਸ਼ਤਾ ਹੋ ਗਿਆ, ਮੇਰੇ ਬੱਚੇ ਦਾ ਵਿਆਹ ਹੁਣੇ ਹੋ ਜਾਏਗਾ, ਮੇਰੇ ਬੱਚੇ ਦੇ ਬੰਨੇ ਹੋਏ ਸੰਜੋਗ ਖੁੱਲ ਜਾਣਗੇ, ਮੇਰੇ ਬੱਚੇ ਦੇ ਜੋ ਵੀ ਕੋਈ ਬੁਰੀ ਬਲਾ ਹੈ, ਜੋ ਵੀ ਮੇਰੇ ਬੱਚੇ ਦੇ ਹੈ ਨਾ ਕਰਮਾਂ ਦੇ ਵਿੱਚ ਕਹਿੰਦੇ ਹੁੰਦੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਅੜਚਨ ਆ ਰਹੀ ਹੈ ਵੀ ਉਹ ਖਤਮ ਹੋ ਜਾਵੇਗੀ ਤੇ ਮੇਰੇ ਬੱਚੇ ਦਾ 2025-25 ਦੇ ਵਿੱਚ ਰਿਸ਼ਤਾ ਹੋ ਜਾਵੇਗਾ। ਦੇਖੋ, ਜਿਹੜੇ ਭੈਣ ਭਰਾ ਇਸ ਚੀਜ਼ ਤੇ ਵਿਸ਼ਵਾਸ ਕਰਨਗੇ ਨਾ, ਤੇ ਇੱਕ ਕੋਸ਼ਿਸ਼ ਕਰਿਓ ਕਿ ਤੁਸੀਂ ਹੈ ਨਾ 10-15 ਦਿਨਾਂ ਦੇ ਵਿੱਚ ਵਿੱਚ, ਜਿਵੇਂ ਅੱਜ ਦੇਤਾ ਫਿਰ 10 ਕੁ ਦਿਨਾਂ ਬਾਅਦ ਦੇਤਾ, ਕਿਸੇ ਵੀ ਗਰੀਬ ਨੂੰ ਨਾ ਰਾਸ਼ਨ ਪਾਣੀ ਲੈ ਕੇ ਦਿਓ। ਜਿਵੇਂ ਇਹ ਪੈਸੇ ਨਾ ਦਿਓ, ਰਾਸ਼ਨ ਪਾਣੀ ਲੈ ਕੇ ਦਿਓ। ਤਾਂ ਇਹ ਨਹੀਂ ਹੈਗਾ ਵੀ ਕੋਈ ਮੰਗਤਾ ਆਇਆ ਘਰ ਉਹਨੂੰ ਤੁਸੀਂ ਦਿਓ, ਨਹੀਂ, ਤੁਹਾਡੇ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੋਏਗਾ, ਤੁਹਾਡੇ ਸ਼ਹਿਰ ਦੇ ਵਿੱਚ ਲਵੇ ਲਾਉਣੇ ਮੁਹੱਲੇ 'ਚ ਪਤਾ ਹੋਏਗਾ ਵੀ ਇਹ ਘਰ ਗਰੀਬ ਹੈ, ਇਹਦੇ ਵਿੱਚ ਰਹਿਣਾ ਹੋਣਾ। ਜਦੋਂ ਤੁਸੀਂ ਉਹਨੂੰ ਦੇ ਕੇ ਆਓਗੇ ਨਾ, ਤਾਂ ਤੁਸੀਂ ਉਹਨਾਂ ਨੂੰ ਕਹੋ ਵੀ ਮੇਰੇ ਪੁੱਤਰ ਨੂੰ ਇੱਕ ਅਸੀਸ ਦੇ ਕਿ ਮੇਰੇ ਪੁੱਤ ਦਾ ਘਰ ਵਸ ਜਾਵੇ ਤੇ ਮੇਰੇ ਪੁੱਤ ਦੀ ਜ਼ਿੰਦਗੀ ਅੱਗੇ, ਜਿਵੇਂ ਕਿ ਧੰਨੇ ਭਗਤ ਨੂੰ ਕਿਹਾ ਸੀ ਵੀ ਤੈਨੂੰ ਕੀ ਚਾਹੀਦਾ, ਕਹਿੰਦੇ ਉਹਨੇ ਫਿਰ ਮੰਗਣ ਦਾ ਵੀ ਇੱਕ ਤਰੀਕਾ ਹੁੰਦਾ ਨਾ, ਕਹਿੰਦੇ ਮੈਨੂੰ ਇੱਕ ਘਰ ਦੀ ਜਿਹੜੀ ਔਰਤ ਹੈ, ਮਤਲਬ ਕਿ ਉਹ ਵੀ ਇੰਨੇ ਗੁਣਾਂ ਵਾਲੀ ਚਾਹੀਦੀ ਹੈ, ਸੋਨੇ ਦੀ ਮਧਾਣੀ ਚਾਹੀਦੀ ਹੈ ਜਿਹੜੀ ਕਿ ਦੁੱਧ ਰਿੜਕੇ ਹੈ ਨਾ, ਇਸ ਤਰੀਕੇ ਦੇ ਨਾਲ ਵੀ ਸੋਨੇ ਦੀ ਮਧਾਣੀ ਤਾਂ ਹੀ ਆਵੇਗੀ ਜੇ ਪੈਸਾ ਹੋਵੇਗਾ, ਪੈਸਾ ਤਾਂ ਹੀ ਆਵੇਗਾ ਜੇ ਹੈ ਨਾ ਵਾਹਿਗੁਰੂ ਜੀ ਦੀ ਮਿਹਰ ਹੋਵੇਗੀ। ਵੀ ਇਸ ਤਰੀਕੇ ਨਾਲ ਨਾ ਮੰਗਣ ਦੀ ਥੋੜੀ ਜਿਹੀ ਜਾਂਚ ਸਿੱਖੋ, ਹੰਕਾਰ ਹਉਮੈ ਤੋਂ ਬਚਾ ਕੇ ਆਲੇ ਦੁਆਲੇ ਦੇ ਆਪਦੇ ਕੁਝ ਵੀ ਹੈ ਬਸ ਵਾਹਿਗੁਰੂ ਜੀ ਦੇ ਪਰਨੇ ਪੈ ਜਾਓ, ਨਹੀਂ ਤਾਂ ਆਉਣ ਵਾਲਾ ਸਮਾਂ ਸਾਰਿਆਂ ਨੂੰ ਆ ਕਹਿੰਦੇ ਹੁੰਦੇ ਨੇ, ਕਹਿੰਦੇ ਵਕਤ ਸਭ ਕੁਝ ਸਿਖਾ ਹੀ ਦਿੰਦਾ ਹੁੰਦਾ ਜੇ ਅਗਰ ਆਪਾਂ ਨਹੀਂ ਕਰਦੇ। ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਕਈ ਭੈਣ ਭਰਾ ਮੇਰੀ ਇੰਸਟਾ ਦੀ ਆਈਡੀ ਮੰਗ ਰਹੇ ਨੇ ਤੇ ਅੱਜ ਵਾਲੀ ਵੀਡੀਓ ਦੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹ ਆਈਡੀ ਪਾਉਂਗੀ, ਤਾਂ ਆਪਣੇ ਉਸ ਚੈਨਲ ਨੂੰ ਵੀ ਫੋਲੋ ਕਰ ਲਓ। ਤਾਂ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਤਿ ਸ੍ਰੀ ਅਕਾਲ।